ਫਿਲੌਰ ਵਿਖੇ ਸਬ ਡਵੀਜ਼ਨ ਪੱਧਰ ਤੇ ਸੁਤੰਤਰਤਾ ਦਿਵਸ 15 ਅਗਸਤ ਨੂੰ ਮਨਾਉਣ ਸੰਬੰਧੀ ਤਹਿਸੀਲਦਾਰ ਸਰਦਾਰ ਬਲਜਿੰਦਰ ਸਿੰਘ, ਨਾਇਬ ਤਹਿਸੀਲਦਾਰ ਮੈਡਮ ਸੁਨੀਤਾ ਖਿੱਲਣ, ਐਸਐਚਓ ਸੁਖਦੇਵ ਸਿੰਘ, ਰਵੀ ਮੰਗਲ ਦੀ ਦੇਖਰੇਖ ਸਰਕਾਰੀ ਸੈਕੰਡਰੀ ਸਕੂਲ ਲੜਕੇ ਫਿਲੌਰ ਵਿਖੇ ਤੀਸਰੀ ਫਾਈਨਲ ਰਿਹਰਸਲ ਕੀਤੀ ਗਈ। ਉੱਥੇ ਜਿਸ ਵਿੱਚ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਆਪਣੇ ਆਪਣੇ ਤਿਆਰ ਕੀਤੇ ਦੇਸ਼ ਭਗਤੀ ਦੇ ਪ੍ਰੋਗਰਾਮ ਪੇਸ਼ ਕੀਤੇ। ਇਸ ਮੌਕੇ ਤਹਿਸੀਲਦਾਰ ਨੇ ਪੁਲਿਸ ਪਾਰਟੀਆਂ ਦਾ ਨਿਰੀਖਣ ਕੀਤਾ ਅਤੇ ਪੁਲਿਸ ਪਾਰਟੀਆਂ ਨੇ ਸਲਾਮੀ ਦਿੱਤੀ। ਇਸ ਸਮੇਂ ਤਹਿਸੀਲਦਾਰ ਬਲਜਿੰਦਰ ਸਿੰਘ ਨੇ ਹਲਕਾ ਫਿਲੌਰ ਦੇ ਨਿਵਾਸੀਆਂ ਨੂੰ ਅਪੀਲ ਕੀਤੀ ਹੈ ਕਿ 15 ਅਗਸਤ ਦੇ ਸਮਾਗਮ ਵਿੱਚ ਪਹੁੰਚ ਕੇ ਆਜ਼ਾਦੀ ਦਿਹਾੜੇ ਦੀਆਂ ਰੌਣਕ ਨੂੰ ਵਧਾਉਣ। ਉੱਥੇ ਇਸ ਮੌਕੇ ਸੁਪਰਡੈਂਟ ਸਤਵਿੰਦਰਪਾਲ ਸਿੰਘ, ਜਸਵੰਤ ਰਾਏ, ਪ੍ਰਿੰਸੀਪਲ ਸੁਸ਼ੀਲਾ ਕੁਮਾਰੀ ਅਤੇ ਮੈਡਮ ਸੁਖਵਿੰਦਰ ਕੌਰ ਤੋਂ ਇਲਾਵਾ ਪਤਵੰਤੇ ਸੱਜਣ ਮੌਜੂਦ ਰਹੇ। ਤੁਸੀਂ ਵੀ ਸੁਣੋ ਕਿ ਹੋਰ ਕੀ ਕੀ ਕਿਹਾ। ਅਹੂਜਾ ਪ੍ਰੀਤ ਦੀ ਰਿਪੋਰਟ।
ਅੱਜ ਪਰਸੋਂ ਹੋਣ ਜਾਣ ਵਾਲੇ ਆਜ਼ਾਦੀ ਦਿਵਸ ਸਮਾਰੋਹ ਦੇ ਜਿਹੜੇ ਫੰਕਸ਼ਨ ਦੀਆਂ ਤਿਆਰੀਆਂ ਦੀ ਮੁਆਇਨਾ ਕੀਤਾ ਗਿਆ। ਸਾਰੇ ਮਹਿਕਮੇ ਵੀ ਉੱਥੇ ਹਾਜ਼ਰ ਰਹੇ, ਜਿਨ੍ਹਾਂ ਦੀਆਂ ਵੱਖ-ਵੱਖ ਡਿਊਟੀਆਂ ਲਗਾਈਆਂ ਗਈਆਂ ਸਨ, ਉਹਨਾਂ ਦਾ ਵੀ ਮੁਲਾਂਕਣ ਕੀਤਾ ਗਿਆ ਕਿ ਕਿੰਨੇ ਕਿੰਨੇ ਕੰਮ ਹੋ ਗਏ ਆ, ਕਿੰਨੇ ਹੋਣ ਵਾਲੇ ਆ। ਤੇ ਇਹਦੇ ਵਾਸਤੇ ਅੱਜ ਫੁੱਲ ਡਰੈਸ ਰਿਹਰਸਲ ਸੀ। ਪਾਰਟੀਸਪੈਂਟਸ ਦੀਆਂ ਆਈਟਮਸ ਵੀ ਚੈੱਕ ਕੀਤੀਆਂ ਗਈਆਂ, ਕਿੰਨੇ ਟਾਈਮ ਦਾ ਫੰਕਸ਼ਨ ਹੋਏਗਾ। ਸੋ ਸਾਰੀਆਂ ਤਿਆਰੀਆਂ ਸੰਤੁਸ਼ਟੀਜਨਕ ਪਾਈਆਂ ਗਈਆਂ। ਮੈਂ ਜਿੱਥੇ ਆਉਣ ਵਾਲੇ 15 ਅਗਸਤ ਦੇ ਦਿਹਾੜੇ ਦੀਆਂ ਸਾਰੇ ਫਿਲੌਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਹਾਂ, ਇੱਥੇ ਨਾਲ ਪੁਰਜ਼ੋਰ ਅਪੀਲ ਵੀ ਕਰਦਾ ਫਿਲੌਰ ਵਾਸੀਆਂ ਨੂੰ ਕਿ ਬੁਆਏਜ਼ ਸੀਨੀਅਰ ਸੈਕੰਡਰੀ ਸਕੂਲ ਵਿੱਚ ਜਿਹੜਾ ਪਰਸੋਂ 15 ਅਗਸਤ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ, ਉਹਦੇ ਵਿੱਚ ਹੁੰਮ ਹੁਮਾ ਕੇ ਹਿੱਸਾ ਲੈਣ। Thank you.